ਹੋਰ ਇਸ ਤਰ੍ਹਾਂ ਸਿਮਰਤੀ ਗਿਆਨ ਹੈ, ਬਹੁਤ ਤਰ੍ਹਾਂ ਦੇ ਗਿਆਨ ਹਨ। ਸੋ ਇਹ ਉਹ ਆਪਣੇ ਕਥਾਵਾਚਕ ਵੀ ਗਿਆਨੀ ਸਨ ਤੇ ਜੋ ਅਖਾੜਾ ਨਗਰ ਹੈ ਇਸ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਇਹਨਾਂ ਦੇ ਮਾਤਾ ਪਿਤਾ ਬਹੁਤ ਗੁਰਮੁਖ ਗੁਰਸਿੱਖੀ ਦੇ ਧਾਰਨੀ ਸਨ, ਨਿਰੇ ਗੁਰਬਾਣੀ ਦੇ ਨਿਤਨੇਮੀ ਸਨ, ਆਪਣੀ ਧਰਮ ਦੀ ਕਿਰਤ ਕਰਨ ਵਾਲੇ। ਇਹਨਾਂ ਦਾ ਪਿਤਾ ਤਾਂ ਬ੍ਰਹਮਾ ਉਸ ਵੇਲੇ ਅੰਗਰੇਜ਼ਾਂ ਦੇ ਕਬਜ਼ੇ 'ਚ ਸੀ, ਉਸ ਫੌਜ 'ਚ ਭਰਤੀ ਹੋਵੇ ਗ੍ਰੰਥੀ ਦੀ ਸੇਵਾ 'ਚ ਲੱਗੇ ਸੀ। ਫਿਰ ਇੱਥੇ ਘਰ ਆ ਕੇ ਇਹ ਵੀ ਨਾਲ ਉਹਨਾਂ ਦੀ ਖੇਤੀਬਾੜੀ ਕਰਦੇ ਰਹੇ ਅਤੇ ਉਹਨਾਂ ਦੇ ਘਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਗੁਰਬਾਣੀ ਦੇ ਵੀ ਨਿਤਨੇਮੀ ਅਤੇ ਇਹਨਾਂ ਦਾ ਜਿਹੜਾ ਤਾਇਆ ਸੀ ਉਹ ਜਿੰਨੇ ਗੁਰੂ ਘਰ ਦੇ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰਬਾਣੀ ਹੋਰ ਭਾਈ ਗੁਰਦਾਸ ਸਾਹਿਬ ਜੀ ਦੀ ਅਤੇ ਉਹਨਾਂ ਦੇ ਵਿਦਵਾਨ ਸਨ ਅਤੇ ਰਾਗ ਵਿਦਿਆ ਦੇ ਬਹੁਤ ਮਾਹਰ ਸਨ, ਪ੍ਰਵੀਨ ਸਨ, ਭਾਵੇਂ ਨੇਤਰਾਂ ਤੋਂ ਹੀਣੇ ਸਨ। ਅਤੇ ਇਹਨਾਂ ਦਾ ਉੱਥੇ ਜਨਮ ਹੋਇਆ ਉਹਨਾਂ ਦੇ ਘਰ ਦੇ ਵਿੱਚ ਅਤੇ ਉਹ ਮਾਤਾ ਪਿਤਾ ਨੇ ਵੀ ਇਹ ਸਾਡਾ ਬੱਚਾ ਇਸ ਤਰ੍ਹਾਂ ਦੇ ਲਗਨ ਛਕਣ ਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਲਿਆ ਕੇ ਰੱਖ ਦਿੱਤਾ ਵੀ ਇਹ ਤੁਹਾਡਾ ਹੀ ਹੈ। ਇਸੇ ਕਰਕੇ ਹੀ ਇਹ ਜਿਨ੍ਹਾਂ ਨੇ ਉਹਨਾਂ ਨੇ ਦਰਸ਼ਨ ਕੀਤੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਬਹੁਤ ਕਰਦੇ ਰਹਿੰਦੇ ਸਨ, ਚੌਰ ਕਰਦੇ ਰਹਿੰਦੇ ਸਨ ਕਿ ਮਹਾਰਾਜ ਮੈਂ ਤਾਂ ਤੁਹਾਡਾ ਹੀ ਹਾਂ। ਅਤੇ ਛੋਟੀ ਅਵਸਥਾ ਦੇ ਵਿੱਚ ਹੀ ਦੇਖ ਲਓ ਫਿਰ ਇਹ ਕੋਈ ਪਹਿਲੇ ਆਪਣੇ ਸੰਸਕਾਰ ਸਨ, ਵਿੱਦਿਆ ਪੜ੍ਹੀ, ਆਪਣੇ ਤਾਇਆ ਜੀ ਤੋਂ ਪੜ੍ਹੀ, ਘਰਦਿਆਂ ਤੋਂ ਪੜ੍ਹੀ, ਮਾਤਾ ਜੀ ਵੀ ਨਿਤਨੇਮੀ ਸਨ। ਅਤੇ ਫਿਰ ਕੋਈ 7 ਕੁ ਸਾਲ ਦੀ ਉਮਰ ਦੇ ਵਿੱਚ ਵੀ ਇਹ ਅਖੰਡ ਪਾਠੀ ਬਹੁਤ ਵਧੀਆ ਹੋ ਗਏ ਸਨ, ਲੋਕ ਬੁਲਾ ਬੁਲਾ ਕੇ ਕਰਾਉਂਦੇ ਸਨ। ਹੋਰ ਗੁਰਸਿੱਖੀ ਵਿੱਚ ਨਿਤਨੇਮ ਦੇ ਵਿੱਚ ਵੀ ਫਿਰ ਅੱਗੇ ਤੋਂ ਅੱਗੇ ਹਮੇਸ਼ਾ ਇਹਨਾਂ ਦਾ ਇੰਨਾ ਗੁਰਬਾਣੀ ਜਾਂ ਹੋਰ ਪਈ। ਜਦੋਂ ਸੰਤਾਂ ਕੋਲ ਆਏ ਉਹ ਕਹਿੰਦੇ ਵੀ ਕਿੰਨਾ ਨਿਤਨੇਮ, ਉਹ ਕਹਿੰਦੇ ਜੀ ਮੈਂ 5 ਬਾਣੀਆਂ ਦਾ 5 ਨਿਤਨੇਮ ਰੋਜ਼ ਕਰਦਾ ਹੁੰਦਾ। ਉਹ ਕਹਿੰਦੇ ਨਹੀਂ, ਹੁਣ ਤੂੰ ਨਾਮ ਅਭਿਆਸ ਦੇ ਵਿੱਚ ਮੇਰਾ ਲੈ ਵੀ ਕਿ ਹੁਣ ਅੱਗੇ ਵਿੱਦਿਆ ਵੀ ਪੜ੍ਹਨੀ ਪੜ੍ਹਾਉਣੀ, ਇੱਕ ਨਿਤਨੇਮ ਸੁਣ ਲਿਆ ਕਰੀ, ਇੱਕ ਨਿਤਨੇਮ ਆਪ ਕਰ ਲਿਆ ਕਰੀ। ਇਹ ਫਿਰ ਜਦੋਂ ਕੁਛ ਥੋੜ੍ਹੇ ਜਿਹੇ ਵੱਡੀ ਉਮਰ ਵਾਲੇ ਹੋਏ, ਇਹ 13 ਕੁ ਮਹੀਨਿਆਂ ਦੇ ਸਨ ਅਤੇ ਆਪਣੇ ਇਹਨਾਂ ਦੀ ਮਾਤਾ ਚੜ੍ਹਾਈ ਕਰ ਗਈ। ਇਹਨਾਂ ਦੀ ਭੂਆ ਕਿਸ਼ਨਪੁਰੇ ਰਹਿਣ ਵਾਲੀ ਸੀ ਅਤੇ ਉੱਥੇ ਉਹ ਲੈ ਗਈ। ਉੱਥੇ ਕੋਈ ਸਕੂਲ ਦੇ ਵਿੱਚ ਵੀ ਉਦੋਂ ਬਹੁਤ ਘੱਟ ਵਿੱਦਿਆ ਹੁੰਦੀ ਸੀ, ਚੌਥੀ ਕੁ ਤਾਈਂ ਲੋਕ ਹੁੰਦੇ ਸੀ, ਉਰਦੂ ਪੜ੍ਹਾਉਂਦੇ ਸੀ, ਉੱਥੇ ਪੜ੍ਹਨ ਲਾਤਾ।
ਅਤੇ ਇਹਨਾਂ ਨੂੰ ਪਰਮਾਰਥ ਦੀ ਸੂਝ ਸੀ। ਇੱਕ ਉਦਾਸੀਨ ਗੁਰਮੁਖਾਂ ਦਾ ਡੇਰਾ ਸੀ, ਉੱਥੇ ਜਾ ਕੇ ਵੀ ਇਹਨਾਂ ਨੇ ਬਹੁਤ ਛੇਤੀ ਦੇ ਨਾਲ ਮਹਾਭਾਰਤ, ਵਿਸ਼ਿਸ਼ਟ, ਯੋਗ ਵਿਸ਼ਿਸ਼ਟ, ਰਮਾਇਣ ਉਹ ਸਾਰੇ ਪੜ੍ਹ ਲਏ। ਇੰਨੀ ਬੁੱਧੀ ਤੀਕਸ਼ਣ ਸੀ ਇਹਨਾਂ ਦੀ। ਉੱਥੋਂ ਆ ਕੇ ਫਿਰ ਇੱਥੇ ਘਰ ਆ ਗਏ, ਛੋਟੀ ਉਮਰ ਦੇ ਵਿੱਚ ਖੇਤੀ ਕਰਨ ਲੱਗ ਪਏ। ਉੱਧਰੋਂ ਪਿਤਾ ਵੀ ਜੀ ਆ ਗਏ, ਫਿਰ ਇਹਨਾਂ ਦੀ ਸ਼ਾਦੀ ਵੀ ਹੋ ਗਈ ਅਤੇ ਉੱਥੇ ਰਹਿਣ ਸਹਿਣ ਲੱਗ ਪਏ। ਰਾਤ ਨੇ ਮਹਾਰਾਜ ਦੀ ਨਾਮ ਬਾਣੀ ਵਿੱਚ, ਅਤੇ ਉਦੋਂ ਸਿੰਘ ਸਭਾ ਪ੍ਰਚਾਰ ਦੀ ਲਹਿਰ ਚੱਲੀ ਸੀ ਅਤੇ ਉੱਥੇ ਉਹਨੂੰ ਖਾੜੇ ਨਗਰ ਨੂੰ ਕੇਂਦਰ ਬਣਾ ਕੇ ਵੀ ਇੱਥੇ ਦੀਵਾਨ ਲਾਓ। ਅਤੇ ਇੱਧਰ bhindranwale ਵੀ ਮਹਾਂਪੁਰਸ਼ ਗਏ ਹੋਏ ਸੀ। ਅਤੇ ਜਦੋਂ ਇਹਨਾਂ ਦੀ ਸੰਤ ਬਾਬਾ ਸੁੰਦਰ ਸਿੰਘ ਜੀ ਜਦੋਂ ਇਹਨਾਂ ਦੀ ਕਥਾ ਸੁਣੀ ਉਹਨਾਂ ਨੇ, ਅਤੇ ਬਹੁਤ ਪ੍ਰਭਾਵਿਤ ਇਹਨਾਂ ਦਾ ਮਨ ਹੋਇਆ। ਕੀਰਤਨ ਸੁਣਿਆ ਤਾਂ ਇਹਨਾਂ ਦੀ ਲਿਵ ਲੱਗ ਗਈ। ਪਹਿਲਾਂ ਵੀ ਅੰਤਰਮੁਖ ਦੇਖ ਲਓ, ਜਾਪ ਹੋਰ ਸਭ ਕੁਛ ਇਹਨਾਂ ਦੇ ਪ੍ਰਵਿਰਤੀ ਅਭਿਆਸ ਦੇ ਅੰਦਰ ਸੀਗਾ ਹੀ। ਫਿਰ ਇਹਨਾਂ ਨੂੰ ਵੈਰਾਗ ਪ੍ਰੇਮ ਹੋ ਗਿਆ ਅਤੇ ਉੱਥੋਂ ਕਹਿੰਦੇ ਵੀ ਅਸੀਂ ਤਾਂ ਸੰਤਾਂ ਦੇ ਨਾਲ ਹੀ ਜਾਣਾ। ਇੱਥੇ ਵੀ ਆਉਂਦੇ ਰਹੇ ਜਾਂ ਹੋਰ ਸੀ। ਸੰਤ ਕਹਿੰਦੇ ਵੀ ਨਹੀਂ, ਹੁਣ ਤੂੰ ਇਉਂ ਆ ਵੀ ਇੱਥੇ ਵੀ ਕਰ ਅਤੇ ਆਪਣੇ ਘਰ ਵਿੱਚ ਵੀ ਜਾਇਆ ਕਰ। ਕਿਤੇ ਘਰ ਵਿੱਚ ਜਦੋਂ ਉਹਨਾਂ ਦੀ ਆਗਿਆ ਹੁਣ ਭੇਜ ਦੇਣਾ। ਫਿਰ ਇਹਨਾਂ ਦੇ ਦੋ ਸਪੁੱਤਰਾਂ ਦਾ ਜਨਮ ਹੋਇਆ, ਸੰਤ ਕਰਤਾਰ ਸਿੰਘ ਦਾ ਅਤੇ ਰਾਗੀ ਭਗਵਾਨ ਸਿੰਘ ਦਾ। ਉਹ ਤਾਂ ਰਾਗੀ ਤਕੜਾ ਬਣ ਗਏ, ਬਹੁਤ ਗੁਰਮੁਖ ਬਣ ਗਏ, ਜਿਹੜੇ ਹੁਣ ਚੜ੍ਹਾਈ ਕਰ ਚੁੱਕੇ ਆ। ਯੂਪੀ ਦੇ ਵਿੱਚ ਉਹਨਾਂ ਦੀ ਜਾਇਦਾਦ ਸੀ। ਫਿਰ ਅਖੀਰ ਤੋਂ ਉੱਥੇ ਆ ਕੇ ਇਹ ਇੱਥੇ ਰਹਿੰਦਿਆਂ ਹੋਇਆਂ ਹੀ ਫਿਰ ਮਹਾਂਪੁਰਸ਼ਾਂ ਦੇ ਨਾਲ ਕੋਈ ਇਹਨਾਂ ਨੇ ਚਾਰ ਲਗਾਤਾਰ ਕਥਾ ਸੁਣੀਆਂ ਅਤੇ ਹੋਰ ਗ੍ਰੰਥ ਵੀ ਸਾਰੇ ਪਹਿਲਾਂ ਵੀ ਬਹੁਤ ਪੜ੍ਹੇ ਹੋਏ ਸੀ, ਹੋਰ ਗ੍ਰੰਥ ਵੀ ਸਾਰੇ ਉਹਦੀ ਬਹੁਤ ਤੇਜ਼ ਸੀ, ਜੋ ਵੀ ਕਹਿਣਾ ਬਸ ਕੰਠ ਸੁਣਾ ਦੇਣਾ। ਇਸ ਤਰ੍ਹਾਂ ਦਾ ਇਹਨਾਂ ਦਾ ਨਾਮ ਅਭਿਆਸ ਦੇ ਵਿੱਚ ਫਿਰ ਲੱਗ ਗਿਆ। ਜਿਸ ਤਰ੍ਹਾਂ ਇੱਥੇ ਉਹ ਬੋਰਡ ਦੇ ਉੱਤੇ ਹੀ ਬਾਹਰ ਲਿਖਿਆ ਹੋਇਆ ਸੀ, ਇੱਕ ਵਾਰੀ ਬੋਪਾ ਰਾਏ ਸੰਤਾਂ ਨੇ, ਸੰਤ ਬਾਬਾ ਸੁੰਦਰ ਸਿੰਘ ਕਹਿੰਦੇ ਸੀ ਵੀ ਦੁਨੀਆ 'ਚ ਮਕਾਨ ਬਹੁਤ ਬਣੇ ਹੋਏ ਹਨ, ਹੋਰ ਚੀਜ਼ਾਂ ਬਹੁਤ ਬਣੀਆਂ ਹੋਈਆਂ ਹਨ, ਜੀਵਨ ਵਾਲੇ ਗੁਰਮੁਖ ਬਣਾਉਣੇ ਚਾਹੀਦੇ। ਅਤੇ ਉੱਥੇ 1.25 ਲੱਖ ਜਾਪ ਸਾਹਿਬ ਦਾ ਪਾਠ ਕਰਨ ਵਾਸਤੇ ਕਿਹਾ। ਕਰਦੇ ਰਹੇ ਪਿਆਨਾ ਰੋਜ਼ ਕਰੋ। ਅਤੇ ਕਈਆਂ ਨੇ ਕਿਹਾ ਜੀ ਹੁਣ ਸਾਡੇ ਚੱਲ ਪਿਆ ਅਤੇ ਜਦੋਂ ਅਸੀਂ ਕੋਈ ਕਿਰਿਆ ਕਰਨ ਜਾਂਦੇ ਹਾਂ ਜਾਂ ਹੋਰ ਚੀਜ਼ ਹੈ, ਉਦੋਂ ਸਾਨੂੰ ਉਦੋਂ ਬੰਦ ਕਰ ਦੇਣਾ ਚਾਹੀਦਾ ਵੀ ਬਾਣੀ ਨਾ ਪੜ੍ਹੋ। ਕਹਿੰਦੇ ਨਹੀਂ, ਇਸੇ ਵਾਸਤੇ ਤਾਂ ਕਰੀਦਾ ਵੀ ਹਰ ਵੇਲੇ ਹੀ ਚੱਲਦਾ ਰਹੇ।
ਇਸ ਤਰ੍ਹਾਂ ਫਿਰ ਅੱਗੇ ਤੋਂ ਅੱਗੇ ਇੱਥੇ ਵੀ ਅਭਿਆਸ ਕਰਦਿਆਂ ਹੋਇਆਂ ਅੰਤਰਲਿਵ ਜਾਂ ਹੋਰ ਨਾਮ ਦੀਆਂ ਅਵਸਥਾ ਇਹਨਾਂ ਦੀਆਂ ਖੁੱਲ੍ਹਦੀਆਂ ਗਈਆਂ। ਅਤੇ ਅੱਗੇ ਇੱਕ ਨਾਮ ਦੀਆਂ ਅਵਸਥਾ ਨੇ, ਇੱਕ ਉਪਾਸ਼ਨਾ ਦੀਆਂ ਅਵਸਥਾ ਨੇ ਸਰਗੁਣ ਸਰੂਪ ਦੀਆਂ, ਅਤੇ ਇੱਕ ਆਪਣੇ ਨਿਰਾਕਾਰ ਪਾਰਬ੍ਰਹਮ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਇਹ ਸਾਰਿਆਂ ਨੂੰ ਹੀ ਆਪਣੇ ਉਹ ਕਰਾਉਂਦੇ ਰਹੇ। ਜਿਸ ਜਿਸ ਤਰ੍ਹਾਂ ਦੇ ਕਿਸੇ ਦੇ ਭਾਗ ਸੀ ਜਾਂ ਵਾਹਿਗੁਰੂ ਦੀ ਕਿਰਪਾ ਦੇ ਉਸ ਤਰ੍ਹਾਂ ਦੇ ਹੋ ਗਏ। ਫਿਰ ਇਹਨਾਂ ਦੀ ਜਿਹੜੀ ਪਹਿਰਾ ਸੀ ਉਸ ਵੇਲੇ ਮਹਾਂਪੁਰਸ਼ਾਂ ਨੇ ਸਮਝਿਆ ਵੀ ਤੂੰ ਆਪਣੇ ਹੋਰ ਸਾਰੇ ਕਥਾ ਕਰਨਗੇ ਜਿੰਨੀ ਕਰਦੇ ਹੈ, ਪਰ ਤੇਰਾ ਪਹਿਰਾ ਪੱਕਾ ਹੈ, ਕਿਉਂਕਿ ਜੇ ਪਹਿਰਾ ਪੱਕਾ ਨਾ ਹੋਵੇ ਤਾਂ ਕਈ ਵਾਰੀ ਛੱਡ ਵੀ ਦਿੰਦੇ ਹੈ ਕਿ ਚਲੋ ਛੱਡੋ ਪਰਾਂ। ਇਸ ਗੱਲ ਦਾ ਪੜ੍ਹਨ ਪੜ੍ਹਾਉਣ ਦਾ ਵੀ ਆਪਣੇ। ਸੋ ਇਸ ਕਰਕੇ ਫਿਰ ਇਹਨਾਂ ਦਾ ਪੱਕਾ ਪਹਿਰਾ ਹੀ ਲੱਗਿਆ। ਸਾਰੇ ਥਾਂ ਵਿਚਰਦੇ ਹੋਏ ਅਖੀਰ 'ਤੇ ਆ ਕੇ ਤੇ ਮੈਂ ਕੋਈ ਇਹ ਹੁਣ ਇਸ ਵੇਲੇ ਕੋਈ 96 ਸੰਮਤ ਦੇ ਵਿੱਚ ਆਇਆ ਸੀ ਇਹਨਾਂ ਦੇ ਕੋਲ, 5 ਸਾਲ ਮੈਂ ਇਹਨਾਂ ਕੋਲ ਰਿਹਾ ਹੈ। ਮੇਰਾ ਕੋਈ ਖਿਆਲ ਨਹੀਂ ਸੀ ਵੀ ਮੈਂ ਗਿਆਨੀ ਬਣਾ ਜਾਂ ਹੋਰ ਇਹ ਵਿੱਦਿਆ ਪੜ੍ਹਾਂ। ਉਹ ਕਿਸੇ ਨੇ ਮੈਨੂੰ ਕਿਹਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਤਾਂ ਪਹਿਲਾਂ ਪਹਿਲਾਂ ਕੀ ਪਤਾ ਹੁੰਦਾ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਤਾਂ ਸ਼ੁੱਧ ਕਰ ਲੈਣਾ ਚਾਹੀਦਾ ਰਹਿਣੀ ਵਾਲੇ ਕੋਲ, ਵੀ ਉੱਥੇ ਚਲੇ ਜਾਓ। ਮੈਂ ਤਾਂ ਉਹ ਚਲੋ ਜੀ ਪਾਠ ਹੀ ਸ਼ੁੱਧ ਕਰਨਾ ਆ, ਨਾ ਕੋਈ ਚੀਜ਼ ਹੋਣੀ, ਮਾੜੀ ਜਿਹੀ ਕਾਪੀ ਪੈਨਸਲ ਸੀ, ਮੈਂ ਲਿਖ ਲੈਣੇ ਮਾੜੇ ਮੋਟੇ। ਉਹ ਦੂਜਿਆਂ ਨੇ ਵੇਖਿਆ ਜੀ ਤੁਸੀਂ ਸਾਨੂੰ ਲਿਖ ਕੇ ਦੇ ਦਿਆ ਕਰੋ। ਮੈਂ ਕਿਹਾ ਚੰਗਾ। ਉਹ ਅੱਗੇ ਕਹਿੰਦੇ ਪੜ੍ਹ ਲਾ। ਮੈਂ ਕਿਹਾ ਜੀ ਮੇਰਾ ਕੋਈ ਖਿਆਲ ਨਹੀਂ ਹੈ ਪੜ੍ਹਨ ਦਾ, ਅੱਗੇ ਪੜ੍ਹਦੇ ਹੀ ਆਏ ਹਾਂ, ਹੋਰ ਪੜ੍ਹ ਕੇ ਕੀ ਕਰਾਂਗੇ? ਕਹਿੰਦੇ ਨਹੀਂ, ਇਹ ਨਹੀਂ ਗੱਲ ਹੈ ਕਿ ਆਤਮਾ ਦੀ ਜਿਹੜੀ ਵਿਚਾਰ ਹੈ ਨਾ ਬ੍ਰਹਮ ਵਿਦਿਆ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ, ਭਾਈ ਗੁਰਦਾਸ ਜੀ ਉਹਦਾ ਬੋਧ ਹੋਣਾ ਚਾਹੀਦਾ ਹੈ। ਨਹੀਂ ਤਾਂ ਕਈ ਨਾਮ ਜਪਣ ਵਾਲੇ ਉਹ ਨਾਮ ਜਪਦੇ ਜਪਦੇ ਨਾਮ ਚੱਲਦਾ ਵੀ ਹੈ, ਹੋਰ ਵੀ ਹੈ, ਉਹਦੇ ਦਰਸ਼ਨ ਵੀ ਹੁੰਦੇ ਹੈ, ਅਤੇ ਉਹਨਾਂ ਨੂੰ ਅਸਲੀ ਬੋਧ, ਅਸਲੀ ਗਿਆਨ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਨੁਸਾਰ ਉਹ ਨਹੀਂ ਹੁੰਦਾ, ਉਹ ਫਿਰ ਲੋਕਾਂ 'ਚ ਹੋਰ ਹੋਰ ਹੀ ਦੱਸਦੇ ਰਹਿੰਦੇ ਨੇ। ਇਸ ਕਰਕੇ ਇਹ ਪੜ੍ਹ ਲਓ। ਚਲੋ ਇਸ ਤਰ੍ਹਾਂ ਦੇ ਉਹਨਾਂ ਦੇ ਅਤੇ ਬਹੁਤ ਉਦੋਂ ਫਿਰ ਲਾਇਲਪੁਰ ਚਲੇ ਗਏ, 96 ਸਿੰਘ ਹੁੰਦੇ ਸੀ। ਫਿਰ ਅਖੀਰ 'ਤੇ ਇਹਨਾਂ ਨੇ ਦੇਖ ਲਓ ਇਹ ਆਪਣੇ ਇੱਧਰ ਲਾਹੌਰ ਦੇ ਜ਼ਿਲ੍ਹੇ ਦੇ ਵਿੱਚ ਵੀ ਕਾਨੇ ਕਾਸ਼ੇ ਉੱਥੇ ਇੱਕ ਗਿਆਨੀ ਨਿਰੰਜਨ ਸੋਹਣੀ ਹੁੰਦੇ ਸੀ, ਉਹਨਾਂ ਦੇ ਗੁਰਬਈ ਸੀ ਅਤੇ ਉਹ ਉੱਧਰ ਪ੍ਰੋਗਰਾਮ ਬਣਾਉਣੇ। ਇੱਕ ਭਗਤ ਜੀ ਹੁੰਦੇ ਸੀ ਉਜਾਗਰ ਸਿੰਘ, ਉਹਨਾਂ ਦੀ ਜ਼ਮੀਨ ਕਾਫੀ ਸੀ, ਉਹਨਾਂ ਨੂੰ ਵੀ ਲਗਨ ਹੋਈ ਇੱਧਰਲੀ ਅਤੇ ਇਕੱਲੇ ਹੀ ਪ੍ਰੋਗਰਾਮ ਬਣਾ ਲੈਂਦੇ ਸੀ। ਉਹਨਾਂ ਦੀ ਸੰਗਤ ਕਰਦੇ ਕਰਦੇ ਫਿਰ ਇਹਨਾਂ ਨੂੰ ਭਗਤੀ ਦਾ ਚਾਅ ਬਹੁਤ, ਇਹਨਾਂ ਨੇ ਸੰਤਾਂ ਦੇ ਨਾਂ ਹੀ ਇਹਨਾਂ ਦਾ ਭਗਤ ਰੱਖ ਲਿਆ ਸੀ। ਉਹ ਦੱਸਦੇ ਹੁੰਦੇ ਸੀ ਵੀ ਜਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਕਹਿਣਾ ਵੀ ਇਉਂ ਸਾਧਨ ਕਰ ਲਓ, ਉਸ ਤਰ੍ਹਾਂ ਹੀ ਸਾਨੂੰ ਸਾਖਿਆਤ ਹੋ ਜਾਣਾ। ਜੇ ਨਾਮ ਬਾਣੀ ਦਾ, ਜੇ ਜਪਜੀ ਸਾਹਿਬ, ਅਤੇ ਜਪਜੀ ਸਾਹਿਬ ਪਹਿਲਾਂ ਮਿਹਨਤ ਕਰਨੀ ਪੈਂਦੀ ਹੈ, ਪਹਿਲਾਂ ਔਖਿਆਈ ਹੋ ਕੇ ਫੇਰ ਹੋ ਕੇ, ਅਤੇ ਇੱਕ ਅਸੀਂ ਖੂਹ ਸੀ, ਅਸੀਂ ਉਹਦੇ ਉੱਤੇ ਇੱਕ ਬਿਰਛ ਸੀ, ਉਹਦੇ ਉੱਤੇ ਚੜ੍ਹ ਜਾਣਾ ਵੀ ਜੇ ਨੀਂਦ ਆਈ ਵਿੱਚ ਡਿੱਗਾਂਗੇ, ਹੋਰ ਵੀ ਕਰਦੇ ਹਾਂ। ਫਿਰ ਇਹ ਸਾਡਾ ਜਪਜੀ ਸਾਹਿਬ ਚੱਲ ਪਿਆ। ਅਸੀਂ ਮਹਾਂਪੁਰਸ਼ਾਂ ਨੂੰ ਕਿਹਾ ਵੀ ਜੀ ਇਸ ਤਰ੍ਹਾਂ, ਕਹਿੰਦੇ ਠੀਕ ਹੈ। ਹੁਣ ਫਿਰ ਭਗਤ ਜੀ ਹੋਰ ਪਕਾ ਲਏ ਇਹਨੂੰ, ਫਿਰ ਮੂਲ ਮੰਤਰ, ਫਿਰ ਮੂਲ ਮੰਤਰ ਦਾ ਵੀ ਚੱਲ ਪਿਆ, ਫਿਰ ਗੁਰਮੰਤਰ ਦਾ। ਇਹ ਤਾਂ ਹੈਗੀ ਨਾਮ ਦੀ ਗੱਲ, ਅਤੇ ਨਾਮ ਦੇ ਨਾਲ ਜਿਹੜੀਆਂ ਅਵਸਥਾ ਖੁੱਲ੍ਹਣੀਆਂ ਨੇ, ਸੁਵਿਸ਼ਾ ਵਿਚਾਰਨਾ ਅਤੇ ਜਿਹੜੀਆਂ ਸੱਤੇ ਭੂਮਿਕਾ ਨੇ, ਉਹ ਫਿਰ ਮਹਾਂਪੁਰਸ਼ਾਂ ਨੇ ਕਿਹਾ ਵੀ ਜਿਹੜੀ ਯੋਗ ਵਿਸ਼ਿਸ਼ਟ ਹੈ ਉਹਦੇ ਵਿੱਚ ਆਪਣੇ ਵਸ਼ਿਸ਼ਟ ਜੀ ਨੇ ਰਾਮਚੰਦਰ ਨੂੰ ਉਪਦੇਸ਼ ਦਿੱਤਾ ਵੀ ਐਸੀ ਅਵਸਥਾ ਹੈ। ਗਿਆਨ ਤੋਂ ਅੱਗੇ ਤਿੰਨ ਅਵਸਥਾ ਹਨ ਜੀਵਨ ਮੁਕਤੀ ਦੇ ਸਾਧਨ ਦੀਆਂ: ਸੁਵਿਸ਼ਾ ਵਿਚਾਰਨਾ, ਸੱਤਾ ਪਤ, ਅਸੰਗ ਸਤ, ਪਦਾਰਥਾ ਭਾਵਨੀ ਤੇ ਤੁਰਿਆ। ਵੀ ਉਹ ਉਹਨਾਂ ਦੀ ਵੀ ਵਿਚਾਰ ਚਾਹੀਦੀ ਹੈ ਅਤੇ ਆਪਣੇ 'ਚ ਅਨੁਭਵ ਹੋਣਾ ਚਾਹੀਦਾ ਵੀ ਮੈਂ ਪਹੁੰਚ ਗਿਆ ਜਾਂ ਨਹੀਂ। ਅਤੇ ਅਖੀਰਲੀ ਅਵਸਥਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਜੁਗਤ ਪਛਾਨੀ। ਇਹ ਹੈ ਸਭ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਨਾਮ ਦੀਆਂ ਵੀ, ਸਤਸੰਗਤ ਦੀ ਸੇਵਾ, ਨਿਮਰਤਾ, ਗੁਣ ਧਾਰਨ ਦੇ ਨਾਲ ਅਤੇ ਵਾਹਿਗੁਰੂ ਪਰਮੇਸ਼ਰ ਦੀ ਬਖਸ਼ਿਸ਼ ਹੈ। ਗੁਰੂ ਦੀ ਕਿਰਪਾ, ਗੁਰ ਕਿਰਪਾ ਤੇ ਸਾਧ ਸੰਗਤ ਔਰ ਗੁਰ ਕੀ ਕਿਰਪਾ ਤੇ ਪਕੜਿਓ ਗੜ੍ਹ ਕੋ ਰਾਜਾ। ਸੋ ਇਉਂ ਇਹ ਭਈ ਕਹਿ ਤਾਂ ਦਿੰਦੇ ਇਸ ਤਰ੍ਹਾਂ ਦੀ ਅਵਸਥਾ ਦੇ ਵਿੱਚ ਹੋ ਕੇ ਫਿਰ ਇਹ ਦੇਖ ਲਓ ਵੀ ਸੇਵਾ ਕਰਨ ਲੱਗ ਪਏ। ਅਤੇ ਅਖੀਰ 'ਤੇ ਇਹਨਾਂ ਨੇ ਆਪਣਾ ਸਰੀਰ ਜਿਹੜਾ ਸੀ ਉਹ ਮਤੇ ਪਹਿਲਾਂ ਇੱਥੇ ਕਥਾ ਕੀਤੀ ਸੀ, ਕੋਈ ਕਥਾ ਕੀ ਸ਼ੈ ਕਿੰਨੀਆਂ ਸਾਰੀਆਂ ਕੀਤੀਆਂ, ਹੋਰ ਵੀ ਗ੍ਰੰਥ ਪੜ੍ਹਾਏ, ਅਤੇ ਮਹਿਤੇ ਫਿਰ ਇਹਨਾਂ ਨੇ ਸਰੀਰ ਛੱਡਿਆ। ਉੱਥੇ ਇੱਥੇ ਲੈ ਆਂਦਾ, ਫਿਰ ਉੱਥੇ ਜਾ ਕੇ ਸੰਸਕਾਰ ਕੀਤਾ। ਜਿਹੜੀ ਹੈਗੀ ਹੈ ਪਿਛਲੀ ਗੱਲ ਉਹ ਵੀ ਮਾੜੀ ਜਿਹੀ ਸੁਣ ਲਓ।
ਵੀ ਮੈਂ ਹੁਣ ਬੈਠਾ ਹਾਂ ਅਤੇ ਮੈਂ ਇਹ ਸੰਗਤਾਂ ਦੇ ਵਿੱਚ ਕਥਾ ਕਿਵੇਂ, ਅਤੇ ਸੰਤ ਕਰਤਾਰ ਸਿੰਘ ਕਿਵੇਂ, ਠਾਕੁਰ ਸਿੰਘ ਕਿਵੇਂ, ਇਹ ਕੀ ਗੱਲ ਹੋ ਗਈ? ਇਹ ਪਰਮੇਸ਼ਰ ਦੀ ਐਸੀ ਮੌਜ ਹੀ ਹੈ ਜਿਵੇਂ ਉਹ ਚਾਹੁੰਦਾ ਹੈ। ਇਹ ਆਪਣੇ ਵੀ ਜੇ ਭਗਤ ਉਜਾਗਰ ਸਿੰਘ ਜੀ ਦਾ ਦੱਸਿਆ ਨਾ, ਇਹ ਇਹਨਾਂ ਦੇ ਆਪੋ ਵਿੱਚ ਹੀ ਨੇੜੇ ਦੇ ਖਰੇ ਮਾਮੇ ਦੇ ਪੁੱਤ ਭਰਾ ਸੀ। ਇਹ ਸੰਤ ਕਰਤਾਰ ਸਿੰਘ 12ਵੀਂ ਜਮਾਤ ਪਾਸ ਕਰਕੇ ਪਟਵਾਰੀ ਲੱਗ ਗਿਆ ਅਤੇ ਕਹਿੰਦਾ ਜੀ ਇੱਧਰ ਮੇਰਾ ਖਿਆਲ ਹੈ। ਉਹ ਕਹਿੰਦੇ ਤੈਨੂੰ ਇਹ ਪੜ੍ਹਾ ਦੇਣਗੇ, ਇਹ ਪੜ੍ਹਾ ਦੇਣਗੇ। ਮੈਨੂੰ ਕਹਿੰਦੇ, ਉਹ ਨਹੀਂ, ਕਹਿੰਦੇ ਤੈਨੂੰ ਸੰਤਾਂ ਕੋਲ ਲਿਜਾਂਦੇ ਹਾਂ। ਸੰਤਾਂ ਕੋਲ ਗਏ ਅਤੇ ਉਹ ਕਹਿੰਦੇ ਇਹਨੂੰ ਬਣਾ ਦਿਓ ਕੁਛ। ਅਤੇ ਠਾਕੁਰ ਸਿੰਘ ਦੀ ਇਹ ਗੱਲ ਇਹਨਾਂ ਦੇ ਘਰ ਵਿੱਚ ਬਹੁਤ ਔਕੜ ਆਈ ਸੀ, ਨੀਂਦ ਤੱਕ ਵੀ ਨਹੀਂ ਸੀ ਆਉਂਦੀ, ਕੋਈ ਐਸਾ ਇਹਨਾਂ ਤੋਂ ਔਗਣ ਹੋ ਗਿਆ ਸੀ। ਉਹ ਸਵਰਨ ਸੋਹਣੀ ਹੁੰਦੇ ਸੀ ਇੱਕ, ਉਹਨਾਂ ਨੇ ਕਿਹਾ ਵੀ ਤੂੰ ਮਹਾਂਪੁਰਸ਼ਾਂ ਕੋਲ ਚਲੇ ਜਾ, ਉੱਥੇ ਤੇਰਾ ਇਹ ਦੁੱਖ ਦੂਰ ਹੋ ਸਕਦਾ। ਇਹ ਇਉਂ ਫਿਰ ਸੇਵਾ ਵਿੱਚ ਕਰਦੇ ਰਹੇ। ਅਤੇ ਸੰਤ ਕਰਤਾਰ ਸਿੰਘ ਉਹਨਾਂ ਦੀ ਇੱਛਾ ਸੀ ਵੀ ਆਪਣੇ ਮੈਂ ਇਸ ਪਦਵੀ 'ਤੇ ਹੋਵਾਂ, ਕਥਾ ਵਾਰਤਾ ਲੋਕ ਮੈਨੂੰ ਮੰਨਣ ਜਾਂ ਹੋਰ ਜਥੇਦਾਰੀ ਜਾਂ ਗਿਆਨੀ ਜਾਂ ਸੰਤ ਜਾਂ ਹੋਰ ਚੀਜ਼ ਕਹਿਣ। ਉਹ ਇਸ ਵਾਸ਼ਨਾ ਨਾਲ ਸੇਵਾ ਬਹੁਤ ਕਰਦੇ ਸੀ, ਠਾਕੁਰ ਸਿੰਘ ਵੀ ਕਰਦੇ ਸੀ, ਇਸ ਦੇ ਵੀ ਸ਼ਾਂਤੀ ਹੋ ਗਈ, ਹੋਰ ਸਭ ਕੁਛ ਹੋ ਗਏ ਸੀ। ਪਰ ਇਹਨਾਂ ਦੀ ਵਾਸ਼ਨਾ ਇਹ ਸੀ ਕਿ ਇਹ ਹੁੰਦਿਆਂ ਹੁੰਦਿਆਂ ਪਰ ਸੰਤ ਕਰਤਾਰ ਸਿੰਘ ਉਹਨਾਂ ਦਾ ਜਿਹੜਾ ਉਹਨਾਂ ਦੀ ਇੱਛਾ ਸੀ, ਜਦੋਂ ਇਹ ਇੱਛਾ ਹੋ ਜਾਏ ਦੂਜਿਆਂ ਨੂੰ ਵੀ ਪਤਾ ਲੱਗ ਜਾਏ ਵੀ ਇਹ ਵੱਡਾ ਹੋਣਾ ਚਾਹੁੰਦਾ, ਫਿਰ ਆਪੋ ਵਿੱਚ ਹੀ ਈਰਖਾ ਸ਼ੁਰੂ ਹੋ ਜਾਂਦੀ ਵੀ ਤੇਰੇ ਨਾਲੋਂ ਤਾਂ ਵੱਡੇ ਵੱਡੇ ਇੱਥੇ ਵਿੱਦਿਆ ਦੇ ਵਿੱਚ ਵੀ ਅੱਗੇ ਨੇ, ਹੋਰ ਵੀ ਅੱਗੇ ਹੈ। ਉਹ ਫਿਰ ਆਪੋ ਵਿੱਚ ਹੀ ਫਰਕ ਪੈ ਗਿਆ, ਕਹਿ ਨਾ ਸਕਣ ਜਾਂ ਹੋਰ ਚੀਜ਼। ਚਲੋ ਮਹਾਂਪੁਰਸ਼ਾਂ ਨੇ ਫਿਰ ਮਹਾਂਪੁਰਸ਼ਾਂ ਨੇ ਕਿਹਾ ਵੀ ਚੰਗਾ ਕਰਦਿਆਂ ਹੋਇਆਂ ਪੂਰੇ ਗਏ ਜਾਂ ਹੋਰ ਚੀਜ਼। ਸੰਤ ਕਰਤਾਰ ਸਿੰਘ ਨੂੰ ਕਹਿੰਦੇ ਵੀ ਚੰਗਾ ਤੇਰੀ ਇੱਛਾ ਤੈਨੂੰ ਕਰਾਂਗੇ ਬਣਾਂਗੇ। ਕਹਿੰਦੇ ਕਰਦੇ ਨਹੀਂ। ਹੁਣ ਪਟਨੇ ਸਾਹਿਬ ਆਏ ਅਤੇ ਹੁਣ ਕਰੋ ਜੀ ਮੈਨੂੰ ਪੱਗ ਪੁੱਗ ਦਿਓ ਜਾਂ ਹੋਰ ਚੀਜ਼ ਕਰੋ। ਅਤੇ ਉੱਥੇ ਆ ਕੇ ਭਗਤ ਜੀ ਵੀ ਸੀ। ਭਗਤ ਜੀ ਕਹਿਣ ਲੱਗੇ ਇਹ ਨਹੀਂ, ਹੁਕਮ ਨਹੀਂ ਹੈ ਵਾਹਿਗੁਰੂ ਦਾ, ਇਹ ਪੱਗ ਜਿੱਥੇ ਜਾਣੀ ਉੱਥੇ ਹੀ ਜਾਣੀ ਹੈ। ਭਾਵ ਇੱਧਰ ਸੀ ਉਹਨਾਂ ਦਾ ਵਿਚਾਰ। ਅਤੇ ਮੈਂ ਤਾਂ ਇਹ ਕੋਈ ਪੱਗਾਂ ਲੈਣ ਵਾਸਤੇ ਥੋੜ੍ਹਾ ਆਇਆ ਸੀ ਵੀ ਭਿੰਡਰਾਂ ਦੀ ਸੰਪਰਦਾ ਦੇ ਮੁਖੀ ਬਣਾਂਗੇ, ਜਥੇਦਾਰ ਬਣਾਂਗੇ ਜਾਂ ਹੋਰ ਚੀਜ਼, ਵੀ ਪਰਮਾਰਥ ਸਿੱਧ ਕਰੋ। ਅਤੇ ਉੱਥੇ ਫਿਰ ਉਹ ਸੰਤਾਂ ਨੇ ਕਰਕੇ ਆਏ ਸੀ। ਇਹ ਕਹਿਣ ਲੱਗਾ, ਆਪਣੇ ਡਿਪਟੀ ਸਾਹਿਬ ਮੁਕੰਦ ਸਿੰਘ ਜੀ ਉੱਥੇ ਬੈਠੇ ਸੀ ਅਤੇ ਉਹਨਾਂ ਨੇ ਸੰਤਾਂ ਨੂੰ ਸਿਰੋਪਾਉ ਦਿੱਤਾ ਕਥਾ ਦੀ ਸਮਾਪਤੀ 'ਤੇ। ਪਟਨੇ ਸਾਹਿਬ ਸੰਤ ਬੈਠੇ ਸੀ, ਇਹ ਆਇਆ, ਕਹਿੰਦੇ ਜੀ ਕਰੋ ਫਿਰ। ਉਹ ਸੰਤਾਂ ਨੇ ਜਿਹੜਾ ਸੀ ਉਹ ਸਿਰੋਪਾਉ ਗਲ ਦੇ ਵਿੱਚ ਆਪਣੇ ਪਾਇਆ, ਉਹ ਇਹਨੂੰ ਫੜਾਤਾ। ਅਤੇ ਸ੍ਰੀ ਸਾਹਿਬ ਜਿਹੜੀ ਸੀ ਡਿਪਟੀ ਕਹਿੰਦਾ ਮੈਨੂੰ ਦੇ ਦਿੱਤੀ ਇਹ। ਫੇਰ ਇਹ ਕਹਿੰਦਾ ਵੀ ਨਹੀਂ ਉਹ ਨਹੀਂ ਸਰਨਾ। ਬਿਧੀ ਚੰਦੀਏ ਵੀ ਉੱਥੇ ਗਏ ਹੋਏ ਸੀ, ਉਹਨਾਂ ਨੂੰ ਵੀ ਕਹਿ ਕੇ ਸੁਣ ਕੇ ਫਿਰ ਇਹਨੇ ਕਿਹਾ ਵੀ ਨਹੀਂ ਇਉਂ ਨਹੀਂ ਜੀ, ਕਿ ਤੁਸੀਂ ਦੀਵਾਨ ਦੇ ਵਿੱਚ ਇਹ ਕਹੋ ਸਾਰੀਆਂ ਸੰਗਤਾਂ ਦੇ ਵਿੱਚ। ਤੇ ਇਹ ਕਹਿੰਦਾ ਸੀ ਮੈਂ ਟੇਪ ਭਰ ਲੂੰਗਾ। ਉਹ ਲੋਕ ਕਹਿਣਗੇ ਵੀ ਹੋਰ ਕਿਸੇ ਨੂੰ ਪੱਗ ਦਿੱਤੀ ਨਹੀਂ, ਮੈਨੂੰ ਦਿੱਤੀ ਹੈ, ਮੈਂ ਜਾਂ ਹੋਰ ਚੀਜ਼। ਉਹ ਵੀ ਸੰਤਾਂ ਨੇ ਟੇਪ ਵਿੱਚ ਵੀ ਚੰਗਾ ਵੀ ਜਿਹੜੀ ਸਾਡੇ ਕੋਲ ਵਿੱਦਿਆ ਸੀ ਐਸੀ ਸੀ ਜਾਂ ਉਸ ਚੀਜ਼ ਦੇ ਤੇ ਉਹ ਟੇਪ ਦੀ ਇਹਨਾਂ ਦੀ ਭਰਦੀ ਹੋਈ। ਸੋ ਇਹਨਾਂ ਦਾ ਤਾਂ ਫਿਰ ਇੱਥੇ ਜਿਸ ਵੇਲੇ ਸੰਤਾਂ ਦਾ ਅੰਤਿਮ ਸੰਸਕਾਰ ਹੋਇਆ, ਇੱਥੇ ਕੀਰਤਪੁਰ ਸਾਹਿਬ ਇਕੱਠ ਹੋਣਾ ਹੀ ਸੀ ਸਾਰੇ, ਕਿਉਂਕਿ ਸੰਤ ਬਾਬਾ ਇੰਦਰ ਸੋਹਣੀ ਵੀ ਸੀ, ਸੰਤ ਬਾਬਾ ਜੈ ਸੋਹਣੀ ਵੀ ਸੀ, ਸੰਤ ਬਾਬਾ ਨਰਾਇਣ ਸੋਹਣੀ ਵੀ ਸੀ, ਜਥੇਦਾਰ ਗੁਰਦਿਆਲ ਸਿੰਘ ਵੀ ਸੀ, ਸਾਰੇ ਸੀਗੇ। ਅਤੇ ਉਹ ਕਹਿੰਦੇ ਵੀ ਜੇ ਤਾਂ ਸੰਤ ਇਉਂ ਕਰਦੇ ਨਾ ਕਿ ਸਾਰਿਆਂ ਨੂੰ ਸਾਨੂੰ ਇਕੱਠੀ ਕਰਕੇ ਜਾਂ ਹੋਰ ਚੀਜ਼ ਦਾ ਫੇਰ ਇਹ ਦਿੰਦੇ, ਪਰ ਸੰਤਾਂ ਦਾ ਹੋਊਗਾ ਵੀ ਚਲੋ ਇਹ ਚਾਹੁੰਦਾ ਹੈ ਕਰ ਦਿਓ, ਗੱਲ ਇਹਨੂੰ ਕਰ ਦਿਓ। ਫਿਰ ਉਹਨਾਂ ਨੇ ਸਾਰਿਆਂ ਨੇ ਸਮਝ ਕੇ ਜਾਂ ਹੋਰ ਚੀਜ਼ ਹੈ, ਮੈਂ ਨਹੀਂ ਕਰਦਾ ਇਹ ਜਾਂ ਹੋਰ। ਉਹਨਾਂ ਨੇ ਫਿਰ ਕਹਿੰਦੇ ਨਹੀਂ ਇਹ ਤਾਂ ਕਰਨੀ ਪਊਗੀ ਜਾਂ ਹੋਰ ਚੀਜ਼ ਹੈ। ਇਹ ਸੰਖੇਪ ਦੇ ਨਾਲ ਉਹਨਾਂ ਦਾ ਗੁਰਮੁਖਤਾਈ ਦਾ ਜਾਂ ਹੋਰ ਚੀਜ਼ ਹੈ ਅਤੇ ਉਹ ਸੁਣਾਇਆ। ਫਿਰ ਦੇਖ ਲਓ ਜਿਹੜੀ ਉਹਨਾਂ ਨੇ ਸੇਵਾ ਕੀਤੀ, ਸੰਤ ਕਰਤਾਰ ਸਿੰਘ ਨੇ 8.5 ਸਾਲ ਸੇਵਾ ਕੀਤੀ, 8.5 ਸਾਲ ਹੀ ਉਹਨਾਂ ਦਾ ਖੂਬ ਡੰਕਾ ਵੱਜਿਆ, ਜਥਾ ਫੇਰਦੇ ਰਹੇ ਹੋਰ ਜਾਂ। ਅਤੇ ਜਿਹੜੇ ਅਖੀਰ 'ਤੇ ਗੱਲ ਹੋਈ ਹੋਈ, ਇਸ ਲਈ ਬਾਬੇ ਠਾਕੁਰ ਸਿੰਘ ਉਹਨਾਂ ਨੇ ਵੀ ਸੇਵਾ ਕੀਤੀ। ਪਰਮੇਸ਼ਰ ਕਿਸੇ ਦਾ ਫਲ ਨਹੀਂ ਗਵਾਉਂਦਾ, ਸਾਰਿਆਂ ਨੂੰ ਦਿੰਦਾ ਦਿੰਦਾ ਕਰਦਾ ਹੈ। ਸੋ ਇਹ ਉਹਨਾਂ ਮਹਾਂਪੁਰਸ਼ਾਂ ਦੇ ਆਪਣੀ ਅੰਤਰ ਆਤਮੇ ਜਾਗਤ ਜੋਤ ਦਾ, ਹੋਰ ਅਵਸਥਾ ਦਾ, ਹੋਰ ਦਾ ਵੀ। ਹੋਰ ਜਥੇਦਾਰ ਗੁਰਦਿਆਲ ਸਿੰਘ ਉਹਨਾਂ ਨੇ 28 ਕਥਾ ਕੀਤੀਆਂ, ਸੰਤ ਜੈ ਸੋਹਣੀ ਫਿਰ ਕੇ ਕਰਦੇ ਰਹੇ, ਸੰਤ ਨਰੈਣ ਸੋਹਣੀ ਉਹਦਾ ਫਕਰੀ ਸੀਗੇ, ਬਾਬਾ ਜੈ ਸੰਤ ਹਜੂਰਾ ਸਿੰਘ ਉਹਨੂੰ ਲੋਕ ਕਹਿੰਦੇ ਸੀ ਅਨਪੜ੍ਹ, ਉਹ ਕਹਿੰਦਾ ਮੈਂ ਇਹ ਅਨਪੜ੍ਹ ਇਹ ਮੈਂ ਬ੍ਰਹਮ ਗਿਆਨੀ ਹੈ। ਉਹਦਾ ਇਹੋ ਜਿਹਾ ਸੁਭਾਅ ਸੀ, ਇਹ ਤਾਂ ਐਵੇਂ ਗਿਆਨ ਚੁੱਕੀ ਫਿਰਦੇ ਨੇ, ਮੇਰੇ ਕੋਲ ਹੈ ਬ੍ਰਹਮ ਗਿਆਨ ਅਸਲੀ ਸੰਤਾਂ ਦਾ ਜਾਂ ਵਾਹਿਗੁਰੂ ਪਰਮੇਸ਼ਰ ਦਾ। ਇਸ ਤਰ੍ਹਾਂ ਦੀ ਇਹ ਗੱਲਬਾਤ ਅੱਗੇ ਤਾਂ ਨਹੀਂ ਸੀ ਹੋਣੀ ਤਾਂ ਚਾਹੀਦੀ ਸੀ, ਪਰ ਉਹਨਾਂ ਦਾ ਇਹ ਦਿਨ ਹੋਣੇ ਕਰਕੇ ਇਹ ਗੱਲਬਾਤ ਕਹੀ। ਫਿਰ ਇਹ ਜਿਸ ਵੇਲੇ ਆਪਣੇ ਸੰਤਾਂ ਦਾ ਇੱਥੇ ਸਮਾਗਮ ਹੋਇਆ, ਇੱਥੇ ਵੀ ਇਹਨੂੰ ਚਾਹਿਆ, ਵਿਧੀ ਚੰਦੀਏ ਵੀ ਆ ਗਏ, ਇੱਥੇ ਵੀ ਮੈਨੂੰ ਵਡਿਆਈ ਮਿਲੀ। ਅਤੇ ਸੰਤ ਨੇ ਕਿਹਾ ਸੀ ਵੀ ਜੀ ਭਿੰਡਰਾਂ ਦਾ ਵੀ ਮੇਰਾ ਨਾਂ ਲਿਖਾ ਦੇ ਵੀ ਉੱਥੇ ਹੈ। ਸੰਤ ਕਹਿੰਦੇ ਉਹ ਸਾਡੇ ਵੱਸ ਨਹੀਂ ਹੈ, ਭਿੰਡਰ ਜਿਹੜੇ ਹੈ ਨਾ ਉਹ ਉੱਥੇ ਸਾਂਝੇ ਹੈ, ਉਹ ਨਹੀਂ ਅਸੀਂ ਕਰ ਸਕਦੇ। ਅਤੇ ਜਿਸ ਵੇਲੇ ਪਟਨੇ ਸਾਹਿਬ ਇਹ ਗੱਲ ਹੋਈ, ਮੈਨੂੰ ਪਤਾ ਲੱਗਾ, ਮੈਂ ਕੁਛ ਵਿਚਾਰਾਂ ਅੱਗੇ ਲਿਖੀਆਂ ਹੋਈਆਂ ਸੀ ਗੁਰਬਾਣੀ ਦੀਆਂ, ਕੁਛ ਲਿਖਦਾ ਸੀ ਵੀ ਐਂ ਜੀ ਕਹਿੰਦੇ ਸੰਤ ਕਰਤਾਰ ਸਿੰਘ ਉਹਨਾਂ ਨੂੰ ਕਰ ਦਿੱਤਾ ਸੰਤਾਂ ਨੇ। ਮੈਂ ਕਿਹਾ ਮੈਂ ਆਪ ਜਾ ਕੇ ਵੇਖ ਲਾਂ। ਅਤੇ ਸੰਤ ਬੈਠੇ ਸੀ, ਕੋਈ ਸਰੀਰ ਉਹਨਾਂ ਦਾ ਕਾਫੀ ਢਿੱਲਾ ਹੋ ਗਿਆ ਸੀ ਪਿੱਛੋਂ, ਕੋਈ ਪ੍ਰਾਰਬਧ ਦੇ ਅਨੁਸਾਰ।
ਤੇ ਇਹ ਵੀ ਸੀ ਉੱਥੇ। ਤੇ ਸੰਤ ਕਹਿੰਦੇ ਵੀ ਖਿਆਲ ਤਾਂ ਤੇਰੇ 'ਤੇ ਸੀ, ਤੂੰ ਤਿਆਗੀ ਹੈ। ਮੈਂ ਕਿਹਾ ਜੀ ਮੈਨੂੰ ਤਾਂ ਕੋਈ ਜ਼ਰੂਰਤ ਨਹੀਂ ਵੀ ਮੈਂ ਮੁਖੀ ਹੋਵਾਂ ਜਾਂ ਇਸ ਤਰ੍ਹਾਂ ਪੜ੍ਹਾਵਾਂ ਜਾਂ ਕੋਈ ਜਥੇਦਾਰੀ ਸਾਂਭਾਂ, ਮੈਨੂੰ ਤਾਂ ਇਹ ਨਾਮ ਦੀ ਬਖਸ਼ਿਸ਼ ਕਰ ਦਿਓ। ਕਹਿੰਦੇ ਨਾਮ ਦੇ ਸਾਨੂੰ ਵੀ ਚਾਹੀਦਾ। ਇਹ ਸੀ ਉੱਥੇ ਖੜ੍ਹਾ, ਇਹਨੂੰ ਕਹਿੰਦੇ ਇਹਨਾਂ ਨੇ ਤੈਨੂੰ ਪੜ੍ਹਾਉਣਾ ਹੈ। ਇਹਨੂੰ ਕਹਿੰਦੇ, ਮੈਂ ਕਿਹਾ ਜੀ ਜੇ ਤੁਹਾਡੀ ਬਖਸ਼ਿਸ਼ ਹੋ ਗਈ ਤਾਂ ਫਿਰ ਬਾਕੀ ਪੜ੍ਹਾਈ ਰਹਿ ਗਈ। ਇਹ ਮੇਰੇ ਵੱਲੋਂ ਚੁੱਕਣ ਲੱਗਾ, ਮੈਂ ਇਹਦੇ ਵੱਲ ਹੱਥ ਕਰਕੇ ਚਰਨਾਂ ਵੱਲ ਕਰ ਦਿੱਤਾ। ਇਸ ਤਰ੍ਹਾਂ ਦੀਆਂ ਇਹ ਗੱਲਾਂ ਜਾਂ ਹੋਰ ਚੀਜ਼। ਫਿਰ ਇੱਥੇ ਵੀ ਦੇਖ ਲਓ ਬਹੁਤ ਜ਼ੋਰ ਸ਼ੋਰ ਦੇ ਨਾਲ ਉਸ ਵੇਲੇ ਇਸ ਗੱਲ ਲਈ ਵੀ ਇੱਥੇ ਵੀ ਮੇਰੀ ਦਸਤਾਰਬੰਦੀ ਹੋਵੇ ਅਤੇ ਸਾਰੇ ਇੱਥੇ ਕਰਨ, ਪਰ ਉਹ ਸੰਗਤਾਂ ਨੇ, ਹੋਰ ਸਾਧੂ ਮਹਾਤਮਾ ਨੇ, ਉਹਨਾਂ ਨੇ ਵੀ ਠੀਕ ਹੈ ਉੱਥੇ ਤੈਨੂੰ ਕਰ ਦਿੱਤੀ, ਇੱਥੇ ਅਸੀਂ ਕਰ ਦਿੰਦੇ ਹਾਂ ਇਹਨਾਂ ਨੂੰ। ਮੈਂ ਕਿਹਾ ਜੀ ਤੁਸੀਂ ਮੈਨੂੰ ਪੜ੍ਹਾਈ ਕਰਕੇ ਹੀ ਕਹਿੰਦੇ ਹੋ ਨਾ ਵੀ ਪੜ੍ਹਾਉਣਾ ਆ, ਹੋਰ ਤਾਂ ਨਹੀਂ, ਅਤੇ ਮੈਂ ਪੜ੍ਹਾ ਦਿਆ ਕਰੂੰਗਾ, ਮੈਂ ਨਹੀਂ ਪੱਗ ਪੁੱਗ ਲੈਂਦਾ, ਮੈਂ ਸੁਤੰਤਰ ਰਹਿਣਾ ਚਾਹੁੰਦਾ ਸੀ। ਉਹ ਕਹਿੰਦੇ ਸੰਤ ਜੈਲ ਸਿੰਘ ਹੋਣੀ ਕਹਿੰਦੇ ਅਸੀਂ ਸੰਤ ਗਿਆਨੀ ਗੁਰਬਚਨ ਸਿੰਘ ਨੂੰ ਬਿਠਾ ਦਿੱਤਾ ਸੀ ਉੱਥੇ ਦੇ ਕੇ, ਅਤੇ ਤੈਨੂੰ ਕੀ ਹੈ, ਪੱਗ ਬੰਨ੍ਹਣੀ ਹੈ। ਸੋ ਇਹ ਸਤਿਗੁਰੂ ਵਾਹਿਗੁਰੂ ਪਰਮੇਸ਼ਰ ਕਿਰਪਾ ਕਰੇ ਸਭ ਉਸੇ ਦੇ ਨੇ। ਇਸ ਤਰ੍ਹਾਂ ਦਾ ਉਹਨਾਂ ਦਾ ਤਾਂ ਬੜਾ ਅਮੋਲਕ ਅਤੇ ਗੁਰਸਿੱਖੀ ਵਾਲਾ ਜੀਵਨ ਸੀ। ਅੱਗੇ ਭਾਈ ਜੋ ਪਰਮੇਸ਼ਰ ਨੂੰ ਭਾਉਂਦਾ ਉਹ ਹੁੰਦਾ ਹੈ। ਅਤੇ ਜਿਹੜਾ ਸਹਿਜ ਪਾਠ ਰੱਖਿਆ ਹੋਇਆ ਸੀ ਇਸ ਨਿਮਿਤ ਨੂੰ ਲੈ ਕੇ ਉਹਨਾਂ ਦੇ ਹੋਰ ਤਾਂ ਇੰਨੇ ਸਿੰਘ ਇੱਥੇ ਹੈ ਨਹੀਂ। ਰਹਿਤ ਵੈਤ 'ਚ ਰਹਿਣ ਵਾਲੇ ਬਹੁਤ ਔਖੇ ਮਿਲਦੇ ਅੱਜ ਕੱਲ੍ਹ, ਝੂਠ ਝੂਠ ਵਾਲੇ ਬਹੁਤ ਮਿਲਦੇ। ਇੱਥੇ ਕੋਈ ਰਹਿਣਾ ਨਹੀਂ ਚਾਹੁੰਦਾ। ਇੱਥੇ ਪਾਠ ਕਰੋ, ਜੇਬ 'ਚ ਪੈਸੇ ਪਾਓ, ਪੈਸੇ ਮੈਂ ਕਿਹਾ ਇੱਥੇ ਕਰ ਲਓ। ਸੋ ਉਹ ਇਹ ਜਿਹੜਾ ਉਹ ਇਸ ਕਰਕੇ ਸਹਿਜ ਪਾਠ ਹੈ, ਉਹ ਜਿੰਨਾ ਕਿ ਬਲ ਨਾਲ ਉਹ ਕਰ ਲੈਂਦੇ ਨੇ। ਉਹਦਾ ਜਿਹੜਾ ਵਾਕ ਆਇਆ ਹੈ ਉਹਦੇ ਆਪਾਂ ਥੋੜ੍ਹੇ ਸਮੇਂ ਵਾਸਤੇ ਵਿਚਾਰ ਕਰ ਲਈਏ। ਅੱਗੇ ਕਦੇ ਨਹੀਂ ਸੀ ਹੋਏ। ਜਿਹੜੇ ਉਹ ਲਿਖਦੇ ਹੈ, ਕੋਈ ਪੈਂਫਲੇਟ ਲਿਖਦੇ ਆ, ਉਹ ਇੱਧਰ ਦਾ ਨਾਂ ਨਹੀਂ ਲੈਂਦੇ ਵੀ ਉਹ ਹੈ ਕਿ ਨਹੀਂ। ਜਿਹੜੇ ਇੱਧਰ ਦੇ ਲਿਖਦੇ ਨੇ ਉਹ ਉੱਧਰ ਦਾ ਨਹੀਂ ਨਾਂ ਲੈਂਦੇ। ਐਸਾ ਇਹ ਪਰਮੇਸ਼ਰ ਦਾ ਇਹ ਖੇਡ ਹੈ ਜਾਂ ਦੁਬਿਧਾ ਹੈ ਪਈ ਹੋਈ। ਉਹ ਕਹਿੰਦੇ ਅਸੀਂ ਆ ਸਭ ਕੁਛ, ਇਹ ਕਹਿੰਦੇ ਨਹੀਂ ਇਹੀ ਹੈ ਸਭ ਕੁਛ, ਇੱਧਰਲੇ ਹੀ ਹੈ। ਅਤੇ ਫਿਰ ਇਹ ਉਹ ਮਾਝੇ ਦੇ ਹੁਣ ਕੇ ਮਾਝੇ ਮਾਲਵੇ ਦਾ ਸਵਾਲ ਵੀ ਸਾਰਾ ਖੜ੍ਹਾ ਹੋ ਗਿਆ। ਹੁਣ ਤਾਂ ਇਹ ਲੋਕ ਪਿੰਡ ਵਾਲੇ ਹੈ ਨਾ ਕਿ ਮਾੜਾ ਮੋਟਾ ਜਿਹਾ ਉਦੋਂ ਸਾਰੇ ਹੀ ਬਰਖਲਾਫ ਸੀਗੇ। ਹੋਰ ਵੀ ਇਸ ਇਲਾਕੇ ਦੇ ਸਾਰੇ ਮਾਲਵੇ ਮਾਝੇ ਦਾ ਸਵਾਲ ਖੜ੍ਹਾ ਹੋ ਗਿਆ ਸੀ। ਚਲੋ ਜੀ ਰਹੋ ਵਿਚਾਰ ਕਰੋ ਜੀ।
ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ।